ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ, ਸਾਨੂੰ ਇਹ ਦੋਹੇ ਚਾਹੀਦੇ ਨੇ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਇਹੀ ਬੇਨਤੀ ਹੈ ਕਿ ਆਪਣਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸੀਐਮ ਦੇ ਰੂਪ ਚ ਲਿਆਓ ਤੇ ਸਰਕਾਰੇ ਖਾਲਸਾ ਬਣਾ ਕੇ ਪੰਜਾਬ ਪੰਥ ਨੂੰ ਬਚਾਓ। ਇੱਕ ਛੋਟੀ ਜਿਹੀ ਗੱਲ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸਾਰੇ ਕਹਿੰਦੇ ਸੀ ਪੰਥ ਨੂੰ, ਪੰਜਾਬ ਨੂੰ ਏਕਤਾ ਦੀ ਲੋੜ ਹੈ, ਪਰ ਜਿਹਦੇ ਤੇ ਸਾਹਿਬ ਮਿਹਰ ਕਰੇ, ਇਹ ਮਾਣ ਉਹਨਾਂ ਦੀ ਝੋਲੀ ਪੈਂਦਾ। ਇਹਦੀ ਪਹਿਲ ਭਾਈ ਸਾਹਿਬ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਕੀਤੀ ਹੈ, ਜਿਹੜੀ ਸਮੁੱਚੀ ਸਿੱਖ ਕੌਮ ਤੇ ਪੂਰੇ ਵਰਲਡ ਦੇ ਵਿੱਚ ਅੱਜ ਮਾਣ ਸਤਿਕਾਰ ਦੇ ਯੋਗ ਭਾਈ ਸਾਹਿਬ ਬੈਠੇ ਨੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਐਮਪੀ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸੀਨੀਅਰ ਸਰਦਾਰ ਗੁਰਸੇਵਕ ਸਿੰਘ ਜੀ ਜਵਾਹਰਕੇ ਸਾਹਿਬ, ਸਮੁੱਚੀ ਅਕਾਲੀ ਦਲ ਫਤਿਹ ਦੀ ਸੀਨੀਅਰ ਲੀਡਰਸ਼ਿਪ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਇੱਥੇ ਸਤਿਕਾਰਯੋਗ ਨੇ। ਕੁੱਜੇ ਤੇ ਸਮੁੰਦਰ ਬੰਦ ਕਰਨਾ ਹੋਵੇ ਤਾਂ ਇੱਕੋ ਹੀ ਗੱਲ ਕਹਿ ਸਕਦਾ ਕਿ ਬੜਾ ਅੱਜ ਭਾਗਾਂ ਵਾਲਾ ਦਿਨ ਆ। ਇਸ ਦਿਨ ਦੀ ਕੌਮ ਨੂੰ ਬੜੇ ਚਿਰ ਤੋਂ ਉਡੀਕ ਸੀ। ਬੜਾ ਲੰਮਾ ਸਮਾਂ ਕੌਮ ਨੇ ਸੰਤਾਪ ਹੰਢਾ ਕੇ ਅਜਿਹੇ ਦਿਨਾਂ ਦੀਆਂ ਉਡੀਕਾਂ ਕੀਤੀਆਂ ਨੇ। ਬੜੇ ਲੰਮੇ ਸਮੇਂ ਬਾਅਦ ਕੋਈ ਨੌਜਵਾਨ ਆਗੂ ਕੌਮ ਨੂੰ ਮਿਲਿਆ, ਉਹ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ। ਅੱਜ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਸਾਹਨੇਵਾਲ ਤੋਂ ਮੀਰੀ ਤੇ ਪੀਰੀ ਦਾ ਇੱਕ ਸਿਧਾਂਤਕ ਇਤਿਹਾਸ ਸਿਰਜਿਆ ਜਾਣਾ। ਅੱਜ ਇਸ ਧਰਤੀ ਨੂੰ ਮਾਣ ਮਹਿਸੂਸ ਹੋਣਾ ਉਸ ਇਤਿਹਾਸ ਦਾ, ਜਿਹੜੇ ਇਤਿਹਾਸ ਨੇ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਕੌਮ ਨੂੰ ਲੈ ਕੇ ਜਾਣਾ। ਮੈਂ ਸਮੁੱਚੀਆਂ ਸੰਗਤਾਂ ਨੂੰ ਵਧਾਈ ਦਿੰਨਾ ਤੇ ਦਿਲੀ ਕਾਮਨਾ ਕਰਦਾ ਕਿ ਸ਼ਰੀਰ ਲੱਗ ਜਾਣ, ਅਸੀਂ ਕੌਮੀ ਜਜ਼ਬੇ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਨੌਜਵਾਨੀ ਨੂੰ ਕਹਿ ਦੇਣਾ ਚਾਹੁੰਨਾ ਕਿ ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਬਲਾਕਾਂ ਦੇ ਵਿੱਚ, ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪੋ ਆਪਣੇ ਸ਼ਹਿਰਾਂ ਦੇ ਵਿੱਚ ਇਕੱਲੇ ਮਹਿਸੂਸ ਨਾ ਕਰਿਓ। ਅੱਜ ਤੋਂ ਬਾਅਦ ਸਾਡਾ ਰਿਸ਼ਤਾ ਬਣ ਜਾਣਾ, ਅਸੀਂ ਖਾਲਸੇ ਦੇ ਧੀਆਂ ਪੁੱਤਰ ਬਣ ਗਏ ਆ। ਅਸੀਂ ਇੱਕ ਦੂਜੇ ਦੇ ਕੰਧੇ ਨਾਲ ਕੰਧੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਹੁਣ ਕੌਮ ਦੀ ਦੁਚਿੱਤੀ ਦੇ ਵਿੱਚ ਪਈ ਇਸ ਬੇੜੀ ਨੂੰ ਬੰਨੇ ਲਾਉਣ ਇਤਿਹਾਸਕ ਯੋਧਾ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਮੈਦਾਨ ਦੇ ਵਿੱਚ ਨਿੱਤਰਿਆ, ਜਿਹਨੇ ਕੌਮ ਨੂੰ ਇੱਕ ਨਵੀਂ ਦਿਸ਼ਾ ਦੇਣੀ ਆ। ਕਿਸੇ ਨੂੰ ਰਾਹ ਤੇ ਪਾਉਣਾ ਇੱਕ ਗੱਲ ਹੁੰਦੀ ਆ, ਕਿਸੇ ਨੂੰ ਰਾਹ ਦਿਖਾਉਣਾ ਦੂਜੀ ਗੱਲ ਹੁੰਦੀ ਆ। ਉਸੇ ਰਾਹ ਦੇ ਉੱਤੇ ਪਾ ਕੇ ਉਸੇ ਰਾਹ ਦੇ ਉੱਤੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਾ, ਇਹ ਵੱਡੇ ਜਿਗਰੇ ਵਾਲਿਆਂ ਦਾ ਕੰਮ ਹੁੰਦਾ। ਇਹ ਇਤਿਹਾਸ ਦੇ ਵਿੱਚ ਇਹ ਪੰਨੇ ਦਰਜ ਹੋਣਗੇ। ਤੁਹਾਡਾ ਕਦਮ ਕਦਮ ਚੱਲਿਆ ਮਹਾਰਾਜ ਦੀ ਹਜ਼ੂਰੀ ਚ ਗੁਰੂ ਮਹਾਰਾਜ ਨੇ ਲੇਖੇ ਲਾਉਣਾ। ਬੋਲਦਿਆਂ ਤੋਂ ਕੋਈ ਉੱਚੀ ਨੀਵੀਂ ਗੱਲ ਕਹੀ ਗਈ ਹੋਵੇ, ਖਾਲਸਾ ਜੀ, ਤੁਹਾਡਾ ਧੀਆਂ ਪੁੱਤਰ ਖਾਲਸਾ ਦੀ ਹਜ਼ੂਰੀ ਦੇ ਵਿੱਚ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਆ।